ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਇਸ਼ਨਾਨ ਕਰਦੇ ਹੋਏ ਇੱਕ ਸਿੰਘ ਦੇ ਨਾਲ ਵਾਪਰ ਗਈ ਅਨੋਖੀ ਘਟਨਾ। ਜੀ ਹਾਂ, ਆਏ ਦਿਨ ਹੀ ਇੱਦਾਂ ਦੇ ਚਮਤਕਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੁੰਦੇ ਰਹਿੰਦੇ ਨੇ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਅਕਸਰ ਹੀ ਦੇਖਦੇ ਰਹਿੰਦੇ ਹੋ। ਹੁਸ਼ਿਆਰਪੁਰ ਦਾ ਰਹਿਣ ਵਾਲਾ ਹਰਜੀਤ ਸਿੰਘ, ਜੋ ਕਿ ਆਪਣੇ ਸਾਥੀਆਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਦਿਦਾਰੇ ਕਰਨ ਦੇ ਲਈ ਗਿਆ ਸੀ ਤੇ ਜਿਵੇਂ ਹੀ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਵੜਿਆ ਤੇ ਇੱਕ ਚੁੱਭੀ ਮਾਰੀ, ਤਾਂ ਉਸ ਤੋਂ ਬਾਅਦ ਕਾਫੀ ਦੇਰ ਤੱਕ ਵਾਪਸ ਉੱਪਰ ਨਾ ਆਇਆ, ਤਾਂ ਸਾਰੇ ਹੀ ਉਸ ਦੇ ਦੋਸਤ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਏ। ਐਸਾ ਉਸ ਨਾਲ ਕੀ ਭਾਣਾ ਵਾਪਰਿਆ? ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਆਪਾਂ ਜ਼ਿਕਰ ਕਰਦੇ ਹਾਂ ਅੱਜ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਰਜੀਤ ਸਿੰਘ ਦੇ ਬਾਰੇ। ਹਰਜੀਤ ਸਿੰਘ ਜਿਨ੍ਹਾਂ ਦੀ ਸਾਰੀ ਹੀ ਗੁਰਸਿੱਖ ਫੈਮਿਲੀ, ਸਾਰਿਆਂ ਦਾ ਹੀ ਗੁਰੂ ਦੇ ਪ੍ਰਤੀ ਗੂੜ੍ਹਾ ਪਿਆਰ, ਸਾਰੇ ਹੀ ਨਿਤਨੇਮੀ। ਉਸ ਦੇ ਮਾਤਾ ਪਿਤਾ ਜਿਨ੍ਹਾਂ ਨੇ ਦੋਨਾਂ ਨੇ ਹੀ ਅੰਮ੍ਰਿਤਪਾਨ ਕਰ ਰੱਖਿਆ ਸੀ, ਗੁਰੂ ਘਰ ਦੇ ਵਿੱਚ ਉਹਨਾਂ ਦੀ ਪੂਰੀ ਸ਼ਰਧਾ ਸੀ ਅਤੇ ਸਵੇਰੇ ਸ਼ਾਮ ਨਿਤਨੇਮ ਕਰਨਾ, ਗੁਰੂ ਘਰ ਆ ਕੇ ਸੇਵਾ ਕਰਨਾ ਉਹਨਾਂ ਦਾ ਰੋਜ਼ ਦਾ ਹੀ ਨਿਯਮ ਬਣ ਚੁੱਕਿਆ ਸੀ। ਉਹਨਾਂ ਦਾ ਇੱਕ ਇੱਕ ਪੁੱਤਰ ਹਰਜੀਤ ਸਿੰਘ, ਜੋ ਕਿ ਬਚਪਨ ਤੋਂ ਹੀ ਪੜ੍ਹਨ ਦੇ ਵਿੱਚ ਬਹੁਤ ਹੁਸ਼ਿਆਰ ਸੀ, ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਉਹ ਪੜ੍ਹਦਾ ਸੀ ਅਤੇ ਘਰ ਦੇ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ ਸੀ। ਹਰਜੀਤ ਸਿੰਘ ਦੇ ਪਿਤਾ ਜੋ ਕਿ ਇੱਕ ਛੋਟੇ ਜਿਹੇ ਮਾਮੂਲੀ ਕਿਸਾਨ ਸੀ ਤੇ ਉਸ ਦੀ ਮਾਤਾ ਜੋ ਕਿ ਘਰ ਦੇ ਕੰਮਕਾਜ ਕਰਦੀ ਸੀ। ਜਦੋਂ ਹਰਜੀਤ ਸਿੰਘ ਨੇ ਬਾਰ੍ਹਵੀਂ ਦੀ ਪੜ੍ਹਾਈ ਕੀਤੀ ਤਾਂ ਉਸ ਦੇ ਪਿਤਾ ਨੇ ਇਹ ਸੋਚਿਆ ਕਿ ਆਪਾਂ ਆਈਲੈਟਸ ਕਰਵਾ ਕੇ ਹਰਜੀਤ ਨੂੰ ਬਾਹਰ ਭੇਜ ਦਿੰਦੇ ਹਾਂ, ਨਾਲੇ ਆਪਣੇ ਘਰ ਦੇ ਹਾਲਾਤ ਵੀ ਠੀਕ ਹੋ ਜਾਣਗੇ, ਨਾਲ ਬਾਹਰ ਜਾ ਕੇ ਚੰਗੇ ਪੈਸੇ ਕਮਾ ਲਵੇਗਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਕੋਈ ਨੌਕਰੀਆਂ ਹੈ ਨਹੀਂ। ਤਾਂ ਉਸ ਤੋਂ ਬਾਅਦ ਉਹਨਾਂ ਨੇ ਲਾਰਿਆਂ ਦੇ ਕੋਲੋਂ ਪੈਸੇ ਉਧਾਰ ਫੜੇ ਅਤੇ ਉਸਨੇ ਆਈਲੈਟਸ ਕਰਵਾਉਣੀ ਸ਼ੁਰੂ ਕਰ ਦਿੱਤੀ। ਆਈਲੈਟਸ ਕਰਨ ਤੋਂ ਬਾਅਦ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅਤੇ ਉਸ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਅਤੇ ਉਹ ਕੈਨੇਡਾ ਜਾਣ ਦੀ ਤਿਆਰੀ ਕਰਨ ਲੱਗਿਆ ਤੇ ਹਰਜੀਤ ਦੀ ਮਾਂ ਉਸ ਨੂੰ ਕਹਿਣ ਲੱਗੀ ਕਿ ਪੁੱਤ, ਤੂੰ ਕੈਨੇਡਾ ਤਾਂ ਜਾ ਰਿਹਾ ਹਾਂ, ਪਰ ਇੱਕ ਮੇਰੀ ਗੱਲ ਧਿਆਨ ਵਿੱਚ ਰੱਖੀਂ, ਉੱਥੇ ਜਾ ਕੇ ਆਪਣੇ ਗੁਰੂ ਨੂੰ ਨਾ ਭੁੱਲ ਜਾਈਂ।
ਉੱਥੇ ਜਾ ਕੇ ਆਪਣੀ ਮਾਂ ਬੋਲੀ ਨੂੰ ਨਾ ਭੁੱਲ ਜਾਈਂ, ਊੜਾ ਅਤੇ ਜੂੜਾ ਹਮੇਸ਼ਾ ਯਾਦ ਰੱਖਣਾ ਹੈ, ਇਹ ਆਪਣੀ ਵਿਰਾਸਤ ਹੈ, ਵੇਖੀ ਕਿਤੇ ਤੂੰ ਇਸ ਤੋਂ ਦੂਰ ਹੋ ਜਾਵੀਂ। ਤਾਂ ਉਸ ਤੋਂ ਬਾਅਦ ਹਰਜੀਤ ਸਿੰਘ ਬੋਲਣ ਲੱਗਿਆ ਕਿ ਮਾਂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਹੈ, ਇਹ ਕਿਵੇਂ ਹੋ ਸਕਦਾ ਹੈ? ਗੁਰੂ ਮਹਾਰਾਜ ਦੀ ਕਿਰਪਾ ਆਪਣੇ ਉੱਪਰ ਹੈ, ਆਪਾਂ ਬਚਪਨ ਤੋਂ ਹੀ ਜੋ ਕਿ ਗੁਰੂ ਦੇ ਲੜ ਲੱਗੇ ਹੋਏ ਹਾਂ ਅਤੇ ਤੁਹਾਨੂੰ ਦੇਖ ਦੇਖ ਕੇ ਮੈਂ ਵੀ ਨਿਤਨੇਮ ਕਰਦਾ ਹਾਂ, ਇਹ ਕਿਵੇਂ ਭੁੱਲ ਸਕਦਾ ਮੈਂ ਗੁਰੂ ਸਾਹਿਬ ਦੀ ਕਿਰਪਾ ਨੂੰ? ਗੁਰੂ ਸਾਹਿਬ ਦਾ ਦੇਣ ਆਪਾਂ ਕਿਵੇਂ ਦੇ ਸਕਦੇ ਹਾਂ? ਕਿਉਂਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਆਈਲੈਟਸ ਦੇ ਵਿੱਚੋਂ ਸੱਤ ਬੈਂਡ ਲੈ ਕੇ ਆਇਆ ਹਾਂ ਅਤੇ ਹੁਣ ਕੈਨੇਡਾ ਦਾ ਮੇਰਾ ਵੀਜ਼ਾ ਲੱਗ ਚੁੱਕਿਆ ਹੈ। ਪਰਿਵਾਰ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਉਸ ਤੋਂ ਬਾਅਦ ਉਸ ਨੂੰ ਕੈਨੇਡਾ ਦੇ ਜਹਾਜ਼ ਚੜ੍ਹਾ ਦਿੱਤਾ। ਦੋਸਤੋ, ਕੈਨੇਡਾ ਪਹੁੰਚਣ ਤੋਂ ਬਾਅਦ ਹਰਜੀਤ ਸਿੰਘ ਇੱਕ ਨਵੀਂ ਦੁਨੀਆ ਦੇ ਵਿੱਚ ਪਹੁੰਚ ਚੁੱਕਿਆ ਸੀ। ਉੱਥੇ ਉਸ ਦੇ ਲਈ ਸਭ ਕੁਝ ਨਵਾਂ ਸੀ। ਉੱਥੇ ਉਸ ਨੂੰ ਕਾਲਜ ਦੇ ਵਿੱਚ ਐਡਮਿਸ਼ਨ ਮਿਲ ਗਿਆ ਤੇ ਪਾਰਟ ਟਾਈਮ ਉਸ ਨੂੰ ਜੋਬ ਵੀ ਮਿਲ ਗਈ। ਦੋਸਤੋ, ਜਿਸ ਕੰਪਨੀ ਦੇ ਵਿੱਚ ਉਹ ਜੋਬ ਕਰਦਾ ਸੀ, ਉਸ ਕੰਪਨੀ ਦੇ ਵਿੱਚ ਇੱਕ ਗੋਰੀ ਲੜਕੀ ਵੀ ਸੀ, ਜਿਸ ਦੇ ਨਾਲ ਹਰਜੀਤ ਸਿੰਘ ਦੀ ਦੋਸਤੀ ਹੋ ਗਈ। ਇਹ ਦੋਸਤੀ ਇੰਨੀ ਗੂੜ੍ਹੀ ਪੈ ਗਈ ਕਿ ਉਹਨਾਂ ਨੇ ਫ੍ਰੀ ਟਾਈਮ ਦੇ ਵਿੱਚ ਇਕੱਠਿਆਂ ਘੁੰਮਣਾ, ਇਕੱਠਿਆਂ ਖਾਣਾ ਪੀਣਾ। ਬਾਅਦ ਦੇ ਵਿੱਚ ਉਹਨਾਂ ਦੀ ਇਹ ਦੋਸਤੀ ਕਦੋਂ ਪਿਆਰ ਦੇ ਵਿੱਚ ਬਦਲ ਗਈ, ਉਹਨਾਂ ਨੂੰ ਖੁਦ ਵੀ ਨਹੀਂ ਪਤਾ ਲੱਗਿਆ। ਦੋਸਤੋ, ਇੱਕ ਦਿਨ ਉਸ ਗੋਰੀ ਲੜਕੀ ਨੇ ਇਹ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ ਅਤੇ ਗੋਰੀ ਨੇ ਕਿਹਾ ਕਿ ਮੈਂ ਆਪਣੇ ਪਿਤਾ ਦੇ ਨਾਲ ਇਸ ਵਿਸ਼ੇ ਤੇ ਜ਼ਰੂਰ ਗੱਲ ਕਰਾਂਗੀ। ਹਰਜੀਤ ਨੇ ਕਿਹਾ ਕਿ ਜ਼ਰੂਰ ਤੂੰ ਆਪਣੇ ਪਿਤਾ ਦੇ ਨਾਲ ਗੱਲਬਾਤ ਸਾਂਝੀ ਕਰ ਅਤੇ ਤੇਰੇ ਪਿਤਾ ਮੰਨ ਜਾਣਗੇ ਤੇ ਆਪਾਂ ਵਿਆਹ ਕਰਵਾ ਲਵਾਂਗੇ। ਤਾਂ ਦੋਸਤੋ, ਉਸ ਤੋਂ ਬਾਅਦ ਉਹ ਗੋਰੀ ਲੜਕੀ ਆਪਣੇ ਪਿਤਾ ਦੇ ਕੋਲ ਜਾਂਦੀ ਹੈ ਅਤੇ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਇੰਡੀਆ ਤੋਂ ਆਇਆ ਹੋਇਆ ਇੱਕ ਨੌਜਵਾਨ ਜਿਸ ਨਾਲ ਮੇਰੀ ਦੋਸਤੀ ਹੈ, ਉਸ ਨੂੰ ਮੈਂ ਪਸੰਦ ਕਰਦੀ ਹਾਂ, ਅਸੀਂ ਇੱਕ ਦੂਜੇ ਨੂੰ ਪਿਆਰ ਵੀ ਕਰਦੇ ਹਾਂ ਤੇ ਅਸੀਂ ਹੁਣ ਵਿਆਹ ਕਰਵਾਉਣਾ ਚਾਹੁੰਦੇ ਹਾਂ। ਤਾਂ ਉਸ ਗੋਰੇ ਨੇ ਕਿਹਾ ਕਿ ਮੈਂ ਉਸ ਲੜਕੇ ਨੂੰ ਜ਼ਰੂਰ ਇੱਕ ਵਾਰੀ ਮਿਲਣਾ ਚਾਹਾਂਗਾ। ਤਾਂ ਉਸ ਗੋਰੇ ਨੇ ਹਰਜੀਤ ਨੂੰ ਜਦੋਂ ਬੁਲਾਇਆ ਤੇ ਹਰਜੀਤ ਦੇ ਅੱਗੇ ਇੱਕ ਸ਼ਰਤ ਰੱਖ ਦਿੱਤੀ ਕਿ ਤੈਨੂੰ ਜੇਕਰ ਮੇਰੀ ਲੜਕੀ ਦੇ ਨਾਲ ਪਿਆਰ ਹੈ ਤਾਂ ਤੈਨੂੰ ਆਪਣੇ ਕੇਸ ਕਤਲ ਕਰਾਉਣੇ ਪੈਣਗੇ। ਇਹ ਗੱਲ ਸੁਣਦੇ ਹੀ ਹਰਜੀਤ ਜੋ ਕਿ ਖੁਸ਼ੀ ਦੇ ਮਾਰੇ ਪਾਗਲ ਹੋ ਗਿਆ, ਉਹ ਪਿਆਰ ਦੇ ਵਿੱਚ ਸਭ ਕੁਝ ਭੁੱਲ ਚੁੱਕਿਆ ਸੀ ਕਿ ਮੈਂ ਇੱਕ ਗੁਰੂ ਦਾ ਸਿੱਖ ਹਾਂ। ਉਹ ਨਾਈ ਦੀ ਦੁਕਾਨ ਤੇ ਜਾਂਦਾ ਹੈ ਤੇ ਆਪਣੇ ਕੇਸ ਕਤਲ ਕਰਵਾ ਦਿੰਦਾ ਹੈ ਤੇ ਗੋਰੀ ਲੜਕੀ ਦੇ ਨਾਲ ਉਸ ਦਾ ਵਿਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਗੋਰੀ ਨੇ ਕਿਹਾ ਕਿ ਹੁਣ ਆਪਾਂ ਇੰਡੀਆ ਚੱਲਦੇ ਹਾਂ, ਨਾਲੇ ਆਪਾਂ ਤੇਰੇ ਮਾਤਾ ਪਿਤਾ ਨੂੰ ਵੀ ਮਿਲ ਆਵਾਂਗੇ। ਤਾਂ ਦੋਸਤੋ, ਉਸ ਤੋਂ ਬਾਅਦ ਗੁਰਜੀਤ ਆਪਣੇ ਘਰ ਫੋਨ ਕਰ ਦਿੰਦਾ ਹੈ ਅਤੇ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮਾਂ, ਮੈਂ ਤੇਰੀ ਨੂੰਹ ਨੂੰ ਲੈ ਕੇ ਇੰਡੀਆ ਆ ਰਿਹਾ ਹਾਂ। ਉਸ ਦੀ ਮਾਂ ਬਹੁਤ ਖੁਸ਼ ਹੁੰਦੀ ਹੈ। ਉਸਨੇ ਸਾਰੇ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾਵਾਂ ਨੂੰ ਬੁਲਾ ਲਿਆ ਹੁੰਦਾ ਹੈ ਅਤੇ ਉਹ ਸਵਾਗਤ ਦੇ ਵਿੱਚ ਖੜ੍ਹੇ ਹੁੰਦੇ ਆ ਆਪਣੀ ਨਵੀਂ ਨੂੰਹ ਦੇ ਲਈ।
ਹਰਜੀਤ ਉਸ ਗੋਰੀ ਨੂੰ ਲੈ ਕੇ ਜਿਵੇਂ ਆਪਣੇ ਪਿੰਡ ਦੇ ਵਿੱਚ ਪਹੁੰਚਦਾ ਹੈ ਤੇ ਜਿਵੇਂ ਹੀ ਮਾਂ ਆਪਣੇ ਪੁੱਤਰ ਹਰਜੀਤ ਨੂੰ ਦੇਖਦੀ ਹੈ ਕਿ ਉਸਨੇ ਤਾਂ ਆਪਣੇ ਕੇਸ ਕਤਲ ਕਰਵਾ ਰੱਖੇ, ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਅਤੇ ਚੱਕਰ ਖਾ ਕੇ ਜ਼ਮੀਨ ਦੇ ਉੱਪਰ ਡਿੱਗ ਪੈਂਦੀ ਹੈ। ਉਸ ਤੋਂ ਬਾਅਦ ਉਸ ਦੀ ਮਾਂ ਕਹਿੰਦੀ ਹੈ ਕਿ ਪੁੱਤ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ। ਅਤੇ ਉਸ ਤੋਂ ਬਾਅਦ ਹਰਜੀਤ ਦੀ ਮਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਪਰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣ ਤੋਂ ਬਾਅਦ ਸਦਮੇ ਦੇ ਵਿੱਚ ਉਹ ਆਪਣੀ ਜਾਨ ਗਵਾ ਬਹਿੰਦੀ ਹੈ। ਅਤੇ ਹੁਣ ਹਰਜੀਤ ਇੱਕਦਮ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ ਅਤੇ ਉਹ ਸਾਰਾ ਦਿਨ ਇਹੀ ਸੋਚਦਾ ਰਹਿੰਦਾ ਹੈ ਕਿ ਮੇਰੀ ਗਲਤੀ ਦੇ ਨਾਲ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ। ਉਹ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਉਹ ਬਹੁਤ ਪਾਗਲਾਂ ਵਰਗੀਆਂ ਹਰਕਤਾਂ ਕਰਨ ਲੱਗ ਜਾਂਦਾ ਹੈ ਅਤੇ ਉਹ ਕੰਧਾਂ ਵਿੱਚ ਟੱਕਰਾਂ ਮਾਰ-ਮਾਰ ਕੇ ਰੋਣ ਲੱਗ ਜਾਂਦਾ ਹੈ। ਉਸ ਨੂੰ ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋਣ ਲੱਗ ਜਾਂਦਾ ਹੈ। ਤਾਂ ਇੰਨੇ ਵਿੱਚ ਗੋਰੀ ਵੀ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ। ਉਹ ਕਹਿੰਦੀ ਹੈ ਕਿ ਇਹੋ ਜਿਹੇ ਡਿਪਰੈਸ ਬੰਦੇ ਦੇ ਨਾਲ ਮੈਂ ਕਦੇ ਨਹੀਂ ਰਹਿ ਸਕਦੀ। ਜਿਹੜਾ ਆਪਣੇ ਗੁਰੂ ਦਾ ਨਹੀਂ ਹੋ ਸਕਿਆ, ਉਹ ਅੱਗੇ ਮੇਰਾ ਕਿਵੇਂ ਹੋ ਸਕਦਾ ਹੈ? ਜੋ ਕੁਛ ਤੂੰ ਕੀਤਾ ਆਪਣੇ ਹੋਸ਼ ਹਵਾਸ ਦੇ ਵਿੱਚ ਨਹੀਂ ਕੀਤਾ, ਇਹ ਸਭ ਕਾਹਲੀ ਦੇ ਵਿੱਚ ਕੀਤਾ ਹੈ। ਜੇ ਤੂੰ ਪਹਿਲਾਂ ਹੀ ਸੋਚ ਲੈਂਦਾ, ਜੇ ਤੂੰ ਮੈਨੂੰ ਪਹਿਲਾਂ ਹੀ ਆਪਣੀ ਦਿੱਕਤ ਦੱਸ ਦਿੰਦਾ ਕਿ ਮੈਂ ਆਪਣੇ ਕੇਸ ਨਹੀਂ ਕਟਵਾ ਸਕਦਾ, ਤੇ ਮੈਂ ਆਪਣੇ ਪਿਤਾ ਨੂੰ ਮਨਾ ਲੈਂਦੀ, ਪਰ ਹੁਣ ਤੇਰੀ ਵਜ੍ਹਾ ਦੇ ਨਾਲ ਤੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਹੈ। ਹੁਣ ਮੈਂ ਤੇਰੇ ਨਾਲ ਐਦਾਂ ਦੇ ਡਿਪਰੈਸ ਬੰਦੇ ਦੇ ਨਾਲ ਮੈਂ ਨਹੀਂ ਰਹਿ ਸਕਦੀ। ਤਾਂ ਦੋਸਤੋ, ਗੋਰੀ ਵੀ ਛੱਡ ਕੇ ਉਸ ਨੂੰ ਵਾਪਸ ਕੈਨੇਡਾ ਚਲੀ ਜਾਂਦੀ ਹੈ। ਹੁਣ ਹਰਜੀਤ ਘਰੇ ਇਕੱਲਾ ਕੰਧਾਂ ਦੇ ਵਿੱਚ ਟੱਕਰਾਂ ਮਾਰ ਰਿਹਾ ਹੁੰਦਾ ਹੈ ਤਾਂ ਇੰਨੇ ਵਿੱਚ ਹੀ ਉਸਦੇ ਦੋਸਤ ਉਸਦੇ ਕੋਲ ਆਉਂਦੇ ਨੇ ਅਤੇ ਕਹਿੰਦੇ ਨੇ ਕਿ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚੱਲਦੇ ਹਾਂ ਅਤੇ ਉੱਥੇ ਜਾ ਕੇ ਆਪਾਂ ਭੁੱਲਾਂ ਬਖਸ਼ਾਉਂਦੇ ਹਾਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਡਾਢਾ ਹੈ, ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣੇ ਉੱਪਰ ਕਿਰਪਾ ਕਰਨਗੇ ਅਤੇ ਆਪਣੀਆਂ ਭੁੱਲਾਂ ਨੂੰ ਬਖਸ਼ਾਉਣਗੇ। ਤਾਂ ਦੋਸਤੋ, ਹਰਜੀਤ ਉਹਨਾਂ ਦੀ ਗੱਲ ਮੰਨ ਲੈਂਦਾ ਹੈ ਅਤੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਈ ਰਵਾਨਾ ਹੋ ਜਾਂਦੇ ਨੇ। ਦੋਸਤੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਉਸ ਸੁਨਹਿਰੀ ਬਿਲਡਿੰਗ ਨੂੰ ਹਰਜੀਤ ਦੇਖਦਾ ਹੈ ਤਾਂ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਜਾਂਦਾ ਹੈ ਅਤੇ ਉਸ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈਂਦੇ। ਅਤੇ ਉਸ ਤੋਂ ਬਾਅਦ ਉਸਨੇ ਸੋਚਿਆ ਕਿ ਮੈਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਜਾਵਾਂ ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਅੱਗੇ ਮੁਆਫੀ ਮੰਗਾਂ। ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਜਦੋਂ ਵੜਦਾ ਹੈ ਤਾਂ ਚੁੱਭੀ ਮਾਰਦਾ ਹੈ ਤਾਂ ਕੁਝ ਸਮੇਂ ਦੇ ਲਈ ਉਹ ਬਾਹਰ ਨਹੀਂ ਆਉਂਦਾ ਅਤੇ ਉਸਦੇ ਦੋਸਤ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੇ ਨੇ ਕਿ ਹਰਜੀਤ ਸਰੋਵਰ ਦੇ ਵਿੱਚ ਡੁੱਬ ਗਿਆ। ਪਰ ਇੰਨੇ ਵਿੱਚ ਹਰਜੀਤ ਸਰੋਵਰ ਤੋਂ ਬਾਹਰ ਆਉਂਦਾ ਹੈ ਅਤੇ ਬਾਹਰ ਆ ਕੇ ਉਹ ਬਿਲਕੁਲ ਉਸਦਾ ਮਨ ਸ਼ਾਂਤ ਹੁੰਦਾ ਹੈ ਅਤੇ ਸਿੱਧਾ ਹੀ ਉਹ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਚਲਿਆ ਜਾਂਦਾ ਹੈ ਅਤੇ ਬਾਹਰ ਆ ਕੇ ਉਹ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਜਾਂਦਾ ਹੈ ਅਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਵੀ ਪਾਠ ਸ਼ੁਰੂ ਕਰ ਦਿੰਦਾ ਹੈ ਅਤੇ ਪਾਠ ਦੀ ਸਮਾਪਤੀ ਤੋਂ ਬਾਅਦ ਉਹ ਆਪਣੇ ਸਿਰ ਦੇ ਉੱਪਰ ਸਰੋਵਰ 'ਚੋਂ ਜਲ ਲੈ ਕੇ ਛਿੱਟੇ ਮਾਰਦਾ ਹੈ ਅਤੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦਾ ਹੈ ਕਿ ਗੁਰੂ ਸਾਹਿਬ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਸੀ। ਸਤਿਗੁਰੂ ਸੱਚੇ ਪਾਤਸ਼ਾਹ ਦਿਆਲ ਹੈ, ਭੁੱਲਾਂ ਬਖਸ਼ਣਹਾਰ ਹੈ, ਤੁਸੀਂ ਮੇਰੀਆਂ ਭੁੱਲਾਂ ਬਖਸ਼ੋ ਅਤੇ ਮੈਨੂੰ ਆਪਣੇ ਚਰਨਾਂ ਦੇ ਨਾਲ ਲਾਓ। ਤੇ ਸਾਧ ਸੰਗਤ ਜੀ, ਦੱਸ ਦਈਏ ਕਿ ਉਸ ਤੋਂ ਬਾਅਦ ਉਹ ਗੁਰੂ ਵਾਲਾ ਬਣ ਗਿਆ ਅਤੇ ਉਸਨੇ ਜਾ ਕੇ ਅੰਮ੍ਰਿਤ ਪਾਨ ਵੀ ਕਰ ਲਿਆ ਅਤੇ ਹੁਣ ਉਹ ਗੁਰੂ ਦਾ ਸਿੱਖ ਸਚਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਗੁਰੂ ਹੁੰਦਾ ਹੈ ਕਦੇ ਵੀ ਆਪਣੇ ਬੱਚਿਆਂ ਦਾ ਹੱਥ ਨਹੀਂ ਛੱਡਦਾ ਤੇ ਸਿਰ ਤੇ ਹਮੇਸ਼ਾ ਹੱਥ ਰੱਖਦਾ ਹੈ। ਸੋ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਐਦਾਂ ਦੀ ਹੋਰ ਨਵੀਂ ਨਵੀਂ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ Punjab Di Viraasat ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।